ਅੱਜ ਤੁਹਾਡੇ ਵਾਸਤੇ ਇੱਕ ਹੋਰ ਸਪੈਸ਼ਲ ਵੀਡੀਓ ਲੈ ਕੇ ਆਏ ਆ Price Action ਬਾਰੇ। ਹੁਣ ਦੇਖੋ, Price Action ਬਾਰੇ ਤੁਸੀਂ ਮੋਟਾ-ਮੋਟਾ ਨਾ ਬਹੁਤ ਕੁਝ ਸੁਣਿਆ ਹੋਣਾ ਹੈ ਕਿ Price Action ਦੇ ਨਾਲ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਮਾਰਕੀਟ ਨੇ ਉੱਤੇ ਜਾਣਾ ਜਾਂ ਫਿਰ ਥੱਲੇ ਜਾਣਾ। Price Action ਨੂੰ ਜੇ ਫੋਲੋ ਕਰਕੇ ਆਪਾਂ ਟ੍ਰੇਡ ਕਰਦੇ ਹਾਂ ਤੇ ਇਹਦੇ ਵਿੱਚ ਆਪਣੇ ਸਟਾਪ ਲਾਸ ਛੋਟੇ ਹੁੰਦੇ ਆ, ਪ੍ਰੋਫਿਟ ਬਹੁਤ ਵੱਡੇ ਹੁੰਦੇ ਆ। ਸੋ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਪਤਾ ਲੱਗੀਆਂ ਹੋਣਗੀਆਂ Price Action ਬਾਰੇ। ਤੇ Price Action ਇੱਕ ਇਦਾਂ ਦੀ ਚੀਜ਼ ਆ ਜਿਹਦੇ ਨਾਲ ਤੁਹਾਨੂੰ ਐਕੂਰੇਸੀ ਜ਼ਿਆਦਾ ਮਿਲਦੀ ਹੈ, ਜਿਹਦੇ ਨਾਲ ਤੁਹਾਡੇ ਦੇਖੋ ਸਹੀ ਹੋਣ ਦੇ ਜਿਹੜੇ ਚਾਂਸ ਆ ਉਹ ਬਹੁਤ ਜ਼ਿਆਦਾ ਹੈ। ਇਹ ਵੀ ਚੀਜ਼ ਤੁਸੀਂ ਸੁਣੀ ਹੋਣੀ ਆ। ਸੋ ਇਹ ਜਿਹੜੀਆਂ ਚੀਜ਼ਾਂ ਸੱਚ ਆ, ਬਿਲਕੁਲ ਸੱਚ ਆ। ਤੇ ਜਦੋਂ ਦੇਖੋ ਇੰਨੇ ਫਾਇਦੇ ਇਹਨਾਂ ਚੀਜ਼ਾਂ ਦੇ ਹੈਗੇ ਆ, ਸੋ ਫਿਰ ਕਿਉਂ ਨਾ ਆਪਾਂ Price Action ਨੂੰ ਸਮਝੀਏ। ਹੁਣ ਦੇਖੋ, ਜਦੋਂ Price Action ਤੁਸੀਂ ਨਾਮ ਸੁਣਿਆ ਤੇ ਲੋਕਾਂ ਨੇ, ਸੁਣਾਉਣ ਵਾਲਿਆਂ ਨੇ, ਵੀਡੀਓਜ਼ ਵਾਲਿਆਂ ਨੇ, ਉਹਨਾਂ ਨੇ ਇੱਕ ਹਊਆ ਬਣਾਤਾ ਕਿ ਬਹੁਤ ਵੱਡੀ ਚੀਜ਼ ਆ, ਬਹੁਤ ਕੰਪਲੈਕਸ ਚੀਜ਼ ਆ, ਇਹਨੂੰ ਸਮਝਿਆ ਨਹੀਂ ਜਾ ਸਕਦਾ। ਪਰ ਇਦਾਂ ਨਹੀਂ ਗਾ, ਇਹ ਬਹੁਤ ਜ਼ਿਆਦਾ ਆਸਾਨ ਚੀਜ਼ ਆ, ਬਹੁਤ ਜ਼ਿਆਦਾ ਆਸਾਨ ਚੀਜ਼ ਆ। ਸੋ ਆਸਾਨੀ ਦੇ ਨਾਲ ਹੀ ਆਪਾਂ ਇਸ ਵੀਡੀਓ ਦੇ ਵਿੱਚ ਸਰਲ ਸ਼ਬਦਾਂ ਦੇ ਵਿੱਚ ਹੀ ਤੁਹਾਨੂੰ ਇਹ ਸਮਝਾਵਾਂਗੇ, ਜਿਹਦੇ ਨਾਲ ਇੱਕ ਬੱਚਾ ਵੀ ਜਿਹੜਾ ਵੀਡੀਓ ਦੇਖਣ ਡਿਆ ਉਹ ਵੀ ਸਮਝ ਜਾਵੇ। ਸੋ Price Action ਦਾ ਦੇਖੋ ਮਤਲਬ ਇਹ ਆ ਪੰਜਾਬੀ ਦੇ ਵਿੱਚ, ਇਹ ਇੱਕ ਅੰਗਰੇਜ਼ੀ ਨਾਮ ਹੈ Price Action, Punjabi ਦੇ ਵਿੱਚ ਇਹਦਾ ਮਤਲਬ ਬਣਦਾ ਆ ਮਾਰਕੀਟ ਦੇ ਚੱਲਣ ਦਾ ਤਰੀਕਾ। ਹੁਣ ਦੇਖੋ, ਮਾਰਕੀਟ ਇੱਕ ਤਰੀਕੇ ਨਾਲ ਚੱਲਦੀ ਆ। ਮਾਰਕੀਟ ਕਦੇ ਵੀ ਦੇਖੋ ਸਿੱਧਾ ਉੱਤੇ ਨਹੀਂ ਜਾਂਦੀ ਤੇ ਸਿੱਧਾ ਥੱਲੇ ਨਹੀਂ ਆਉਂਦੀ, ਇੱਕ ਤਰੀਕੇ ਨਾਲ ਚੱਲਦੀ ਆ। ਸੋ ਉਹ ਤਰੀਕਾ ਕਿਹੜਾ ਮਾਰਕੀਟ ਦਾ ਆ? ਦੇਖੋ, ਐਦਾਂ ਮਾਰਕੀਟ ਉੱਤੇ ਜਾਂਦੀ ਹੈ ਤੇ ਐਦਾਂ ਮਾਰਕੀਟ ਥੱਲੇ ਆਉਂਦੀ ਹੈ। ਸੋ ਇਸ ਤਰੀਕੇ ਦੇ ਨਾਲ ਚੱਲਦੀ ਆ। ਸੋ ਆ ਜਿਹੜਾ ਥੱਲੇ ਜਾਣ ਦਾ ਤਰੀਕਾ ਹੈ, ਇਹ ਵੀ Price Action ਹੈ, ਤੇ ਆ ਜਿਹੜਾ ਉੱਤੇ ਜਾਣ ਦਾ ਤਰੀਕਾ, ਇਹ ਵੀ Price Action ਹੈ, ਸਿੰਪਲ। ਸੋ ਮਾਰਕੀਟ ਦੇ ਜਿਹੜਾ ਚੱਲਣ ਦਾ ਤਰੀਕਾ ਹੈ, ਇਹ ਆ Price Action, ਉੱਤੇ ਵਾਲਾ ਤੇ ਥੱਲੇ ਵਾਲਾ। ਸੋ ਇਹ ਆਪਾਂ ਸਮਝ ਲਿਆ ਕਿ ਇਹ Price Action ਹੈ। ਹੁਣ ਦੇਖੋ, ਸਭ ਤੋਂ ਵੱਡੀ ਗੱਲ ਆਪਾਂ ਨੂੰ ਸਮਝਣੀ ਪਹਿਲੀ ਪੈਣੀ ਹੈ ਕਿ ਮਾਰਕੀਟ ਜਿਹੜੀ ਹੈਗੀ ਆ, nifty ਦਾ ਐਗਜ਼ਾਮਪਲ ਲੈ ਲਓ, ਚਾਹੇ ਬੈਂਕ nifty ਦਾ ਲੈ ਲਓ, ਕਿਸੇ ਵੀ ਮਾਰਕੀਟ ਦਾ ਲੈ ਲਓ, ਚਾਹੇ ਕ੍ਰਿਪਟੋ ਮਾਰਕੀਟ ਆ, ਫੋਰੈਕਸ ਮਾਰਕੀਟ ਆ, ਇੰਡੀਅਨ ਮਾਰਕੀਟ ਆ, ਕੋਈ ਵੀ ਮਾਰਕੀਟ ਆ, ਮਾਰਕੀਟ ਉੱਤੇ ਕਿਉਂ ਜਾਂਦੀ ਆ ਤੇ ਥੱਲੇ ਕਿਉਂ ਆਉਂਦੀ ਆ, ਇਹ ਚੀਜ਼ ਸਮਝਣ ਦੀ ਲੋੜ ਆ। ਮਾਰਕੀਟ ਦੇ ਵਿੱਚ ਦੇਖੋ, ਜਦੋਂ ਜ਼ਿਆਦਾ ਲੋਕ ਪੈਸਾ ਲਾਉਂਦੇ ਆ ਉੱਤੇ ਵਾਸਤੇ, ਉਦੋਂ ਉੱਤੇ ਜਾਂਦੀ ਆ, ਤੇ ਜਦੋਂ ਜ਼ਿਆਦਾ ਲੋਕ ਪੈਸਾ ਲਾਉਂਦੇ ਥੱਲੇ ਵਾਸਤੇ, ਉਦੋਂ ਮਾਰਕੀਟ ਥੱਲੇ ਜਾਂਦੀ ਹੈ। ਤੇ ਜਿਹੜੇ ਜ਼ਿਆਦਾ ਲੋਕ ਪੈਸਾ ਲਾਉਣ ਡਏ ਆ ਉੱਤੇ ਵਾਸਤੇ ਜਾਂ ਫਿਰ ਥੱਲੇ ਵਾਸਤੇ, ਉਹਨਾਂ ਦਾ ਇੱਕ ਲੌਜਿਕ ਹੁੰਦਾ ਹੈ। ਉਹਨਾਂ ਦਾ ਲੌਜਿਕ ਕੀ ਹੁੰਦਾ? ਜਿਵੇਂ ਦੇਖੋ, ਇੱਕ ਸਪੋਰਟ ਆ, ਸਪੋਰਟ ਆ, ਤੇ ਹੁਣ ਸਪੋਰਟ ਤੇ ਜੇ ਮਾਰਕੀਟ ਆ, ਸੋ ਸਪੋਰਟ ਨੂੰ ਜਿਹੜੇ ਬ੍ਰੇਕ ਕਰਨ ਦੇ ਜਿਹੜੇ ਚਾਂਸ ਆ ਉਹ 10% ਆ, ਤੇ ਸਪੋਰਟ ਤੋਂ ਉੱਤੇ ਜਾਣ ਦੇ ਜਿਹੜੇ ਚਾਂਸ ਉਹ 90% ਆ। ਸੋ ਇੱਥੋਂ ਲੋਕ ਜ਼ਿਆਦਾ ਸਪੋਰਟ ਦੇ ਉੱਤੇ ਜਾਂ ਜਦੋਂ ਮਾਰਕੀਟ ਆਈ, ਉੱਥੋਂ ਕੀ ਕਰਨਗੇ? ਉੱਤੇ ਵਾਸਤੇ ਟ੍ਰੇਡ ਕਰਨਗੇ, ਉੱਤੇ ਵਾਸਤੇ ਟ੍ਰੇਡ ਕਰਨਗੇ।
ਸੋ ਇੱਥੋਂ ਸਪੋਰਟ ਤੋਂ ਕੀ ਹੋਊਗਾ? ਮਾਰਕੀਟ ਉੱਤੇ ਜਾਊਗੀ। ਉਸੇ ਤਰ੍ਹਾਂ ਦੇਖੋ, ਜੇ ਰੈਜ਼ਿਸਟੈਂਸ ਆ, ਮਾਰਕੀਟ ਰੈਜ਼ਿਸਟੈਂਸ ਦੇ ਕੋਲ ਆ, ਰੈਜ਼ਿਸਟੈਂਸ ਨੂੰ ਤੋੜ ਕੇ ਉੱਤੇ ਜਾਣ ਦੇ ਜਿਹੜੇ ਚਾਂਸ ਉਹ 10% ਆ, ਰੈਜ਼ਿਸਟੈਂਸ ਤੋਂ ਵਾਪਸ ਥੱਲੇ ਆਉਣ ਦੇ ਜਿਹੜੇ ਚਾਂਸ ਆ ਉਹ 90% ਆ। ਸੋ ਇੱਥੋਂ ਲੋਕ ਕੀ ਕਰਨਗੇ? ਜ਼ਿਆਦਾ ਲੋਕ ਥੱਲੇ ਵਾਸਤੇ ਟ੍ਰੇਡ ਕਰਨਗੇ। ਸੋ ਰੈਜ਼ਿਸਟੈਂਸ ਤੋਂ ਥੱਲੇ ਵਾਸਤੇ ਟ੍ਰੇਡ ਕਰਨਗੇ ਲੋਕ, ਇਸ ਕਰਕੇ ਮਾਰਕੀਟ ਇੱਥੋਂ ਥੱਲੇ ਆਊਗੀ। ਸਪੋਰਟ ਤੋਂ ਉੱਤੇ ਵਾਸਤੇ ਕਰਨਗੇ, ਇਸ ਕਰਕੇ ਉੱਤੇ ਹੀ ਜਾਊਗੀ। ਸੋ ਜਦੋਂ ਲੋਕਾਂ ਦਾ ਪੈਸਾ ਲੱਗਦਾ, ਜਿਹੜੀ ਸਾਈਡ ਨੂੰ ਜ਼ਿਆਦਾ ਪੈਸਾ ਲੱਗਦਾ, ਉੱਤੇ ਵਾਲੀ ਸਾਈਡ ਨੂੰ ਜਾਂ ਫਿਰ ਥੱਲੇ ਵਾਲੀ ਸਾਈਡ ਨੂੰ, ਉਹ ਸਾਈਡ ਨੂੰ ਮਾਰਕੀਟ ਮੂਵ ਕਰਦੀ ਆ। ਸੋ ਇਹ ਆਪਾਂ ਸਮਝ ਲਿਆ ਕਿ ਮਾਰਕੀਟ ਕਿਵੇਂ ਚੱਲਦੀ ਆ। ਹੁਣ ਆਪਾਂ ਸਮਝਦੇ ਹਾਂ Price Action ਅਪ ਟ੍ਰੈਂਡ ਵਾਲਾ। ਹੁਣ ਦੇਖੋ, ਆਹ ਸਪੋਰਟ ਆ, ਮਾਰਕੀਟ ਆ ਸਪੋਰਟ ਤੇ, ਕੀ ਕਰੂਗੀ ਮਾਰਕੀਟ? ਜ਼ਿਆਦਾ ਲੋਕ ਕੀ ਕਰਨਗੇ ਜੇ ਮਾਰਕੀਟ ਸਪੋਰਟ ਤੇ ਆ? ਜਿਹੜੀ ਚੀਜ਼ ਦੇਖੋ ਜ਼ਿਆਦਾ ਲੋਕ ਕਰਨ ਡੇ ਨੇ, ਉਹ ਕਰ ਲਓ ਤੁਸੀਂ। ਜਿਹੜੀ ਚੀਜ਼ ਜ਼ਿਆਦਾ ਲੋਕ ਕਰਨ ਡੇ ਤੁਸੀਂ ਕਰੋਗੇ ਨਾ, ਮੈਂ ਕਹਿੰਦਾ ਤੁਸੀਂ 10 ਦੇ ਵਿੱਚ 9 ਵਾਰ ਕਾਮਯਾਬ ਹੋ ਜਾਓਗੇ। ਹੁਣ ਸਪੋਰਟ ਤੇ ਮਾਰਕੀਟ ਆ, ਸਪੋਰਟ ਤੋਂ ਕੀ ਹੋਊਗਾ? ਸਪੋਰਟ ਤੋਂ ਮਾਰਕੀਟ ਉੱਤੇ ਜਾਊਗੀ। ਸੋ ਇੱਦਾਂ ਜਾਊਗੀ ਉੱਤੇ ਸਿੱਧਾ, ਇੱਦਾਂ ਨਹੀਂ ਹੋਊਗਾ ਕਿ ਸਿੱਧਾ ਉੱਤੇ ਚੱਲ ਜਾਏ, ਇੱਦਾਂ ਥੋੜ੍ਹਾ ਹੋਣਾ। ਮਾਰਕੀਟ ਆਪਣੇ ਤਰੀਕੇ ਨਾਲ ਚੱਲਦੀ ਆ। ਉਹ ਤਰੀਕਾ ਕੀ ਆ? Price Action. ਇੱਦਾਂ ਜਾਊਗੀ, ਉੱਤੇ ਗਈ, ਥੋੜ੍ਹਾ ਥੱਲੇ ਆਈ, ਉੱਤੇ ਗਈ, ਥੋੜ੍ਹਾ ਥੱਲੇ ਆਈ, ਉੱਤੇ ਗਈ, ਥੋੜ੍ਹਾ ਥੱਲੇ ਆਈ, ਉੱਤੇ ਗਈ, ਇੱਦਾਂ ਜਾਊਗੀ। ਠੀਕ ਹੈ। ਹੁਣ ਇਹ ਜਿਹੜਾ ਤਰੀਕਾ ਆ, ਇਹ ਜਿਹੜੀ ਚੀਜ਼ ਆ, ਇਹਦੇ ਵਿੱਚ ਆਪਾਂ ਨੂੰ ਇਹ ਸਮਝਣ ਦੀ ਲੋੜ ਆ, ਇਹਦੇ ਵਿੱਚ ਕਿਹੜੇ ਲੋਕ ਉੱਤੇ ਵਾਸਤੇ ਟ੍ਰੇਡ ਕਰਨ ਡੇ, ਕਿਹੜੇ ਥੱਲੇ ਵਾਸਤੇ ਟ੍ਰੇਡ ਕਰਨ ਡੇ ਆ, ਤੇ ਕਿਹੜੀ ਜਗ੍ਹਾ ਤੋਂ ਆਪਾਂ ਇਹਦੇ ਵਿੱਚ ਐਂਟਰੀ ਆਪਾਂ ਨੂੰ ਕਰਨੀ ਚਾਹੀਦੀ ਆ ਤੇ ਕਿੱਥੇ ਇਹਦੇ ਵਿੱਚ ਟ੍ਰੇਡ ਲੋਕ ਐਗਜ਼ਿਟ ਕਰਨ ਡੇ, ਇਹ ਚੀਜ਼ਾਂ ਸਮਝਣ ਦੀ ਲੋੜ ਆ। ਸੋ ਦੇਖੋ, ਸਭ ਤੋਂ ਪਹਿਲੀ ਚੀਜ਼, ਹੁਣ ਲੋਕਾਂ ਨੇ ਕੀ ਕੀਤਾ? ਇੱਥੋਂ ਲੋਕਾਂ ਨੇ ਉੱਤੇ ਵਾਸਤੇ ਐਂਟਰੀ ਕੀਤੀ, ਉੱਤੇ ਵਾਸਤੇ ਟ੍ਰੇਡ ਕੀਤੀ, ਇਸ ਕਰਕੇ ਮਾਰਕੀਟ ਉੱਤੇ ਗਈ। ਮਾਰਕੀਟ ਇਸ ਕਰਕੇ ਉੱਤੇ ਨਹੀਂ ਗਈ ਕਿ ਮਾਰਕੀਟ ਸਪੋਰਟ ਤੇ ਹੀ। ਮਾਰਕੀਟ ਆਪ ਹਿੱਲ ਨਹੀਂ ਸਕਦੀ। ਮਾਰਕੀਟ ਕਿਵੇਂ ਚੱਲਦੀ ਹੈ? ਲੋਕਾਂ ਦੇ ਪੈਸੇ ਨਾਲ। ਜਿਵੇਂ ਦੇਖੋ, ਗੱਡੀ ਪੈਟਰੋਲ 'ਤੇ ਚੱਲਦੀ ਆ, ਡੀਜ਼ਲ 'ਤੇ ਚੱਲਦੀ ਆ। ਜੇ ਪੈਟਰੋਲ ਨਹੀਂ ਹੈਗਾ ਗੱਡੀ 'ਚ, ਡੀਜ਼ਲ ਨਹੀਂ ਹੈਗਾ, ਨਹੀਂ ਚੱਲੂਗੀ, ਗੱਡੀ ਰੁਕ ਜੂਗੀ। ਉਸੇ ਤਰ੍ਹਾਂ ਮਾਰਕੀਟ ਪੈਸੇ ਨਾਲ ਚੱਲਦੀ ਆ। ਜ਼ਿਆਦਾ ਲੋਕਾਂ ਨੇ ਇੱਥੋਂ ਪੈਸਾ ਲਾਇਆ ਉੱਤੇ ਵਾਸਤੇ ਤੇ ਕੀ ਹੋਇਆ? ਮਾਰਕੀਟ ਉੱਤੇ ਗਈ, nifty ਉੱਤੇ ਗਈ। ਕੋਈ ਵੀ ਮਾਰਕੀਟ ਦਾ ਐਗਜ਼ਾਮਪਲ ਲੈ ਲਓ ਤੁਸੀਂ, ਉੱਤੇ ਗਈ, ਉੱਤੇ ਗਈ ਤੇ ਫਿਰ ਉਹਨਾਂ ਨੇ ਦੇਖਿਆ ਕਿ ਯਾਰ ਇੱਥੋਂ ਤੱਕ ਮੂਵ ਆ ਗਿਆ, ਪ੍ਰੋਫਿਟ ਬਹੁਤ ਵਧੀਆ ਹੋਣ ਡਿਆ, ਤੇ ਉਹਨਾਂ ਨੇ ਕੀ ਕਰਨਾ ਸੀ? ਜੇ ਤੁਸੀਂ ਵੀ ਹੁੰਦੇ ਉਹਨਾਂ ਦੀ ਥਾਂ 'ਤੇ ਕੀ ਕਰਨਾ ਸੀ? ਐਗਜ਼ਿਟ ਕਰਨਾ ਹੈ ਆਪਣਾ ਟ੍ਰੇਡ, ਪ੍ਰੋਫਿਟ ਜਿੰਨਾ ਬਣਦਾ ਸੀ ਲੈ ਕੇ ਨਿਕਲ ਜਾਣਾ ਸੀ। ਹੁਣ ਜਦੋਂ ਦੇਖੋ ਮਾਰਕੀਟ 'ਚੋਂ ਪੈਸਾ ਨਿਕਲ ਗਿਆ ਤੇ ਫਿਰ ਮਾਰਕੀਟ ਮੂਵ ਨਹੀਂ ਕਰ ਸਕਦੀ ਨਾ। ਸੋ ਫਿਰ ਕੀ ਕਰੂਗੀ ਮਾਰਕੀਟ? ਥੋੜ੍ਹਾ ਜਿਹਾ ਥੱਲੇ ਆਊਗੀ। ਮਾਰਕੀਟ ਥੋੜ੍ਹਾ ਜਿਹਾ ਥੱਲੇ ਆਈ। ਸੋ ਹੁਣ ਇੱਥੋਂ ਮਤਲਬ ਕਿ ਜਿਹੜੇ ਬਾਕੀ ਲੋਕਾਂ ਨੇ ਜਿਹੜੇ ਐਂਟਰੀ ਕਰਨ ਵਾਸਤੇ ਸੋਚਣ ਡਏ ਸੀ, ਉਹਨਾਂ ਨੇ ਦੇਖਿਆ ਕਿ ਮਾਰਕੀਟ ਦੇ ਵਿੱਚ ਇੱਕ ਉੱਤੇ ਦਾ ਮੂਵ ਆਇਆ, ਤੇਜ਼ ਆਇਆ। ਸੋ ਉਹਨਾਂ ਨੇ ਇਹ ਚੀਜ਼ ਦੇਖੀ ਕਿ ਯਾਰ ਮਾਰਕੀਟ ਉੱਤੇ ਜਾ ਸਕਦੀ ਆ। ਸੋ ਉਹਨਾਂ ਨੇ ਕੀ ਕੀਤਾ? ਜ਼ਿਆਦਾ ਲੋਕਾਂ ਨੇ ਇੱਥੋਂ ਉੱਤੇ ਵਾਸਤੇ ਪੈਸਾ ਲਾਇਆ, ਮਾਰਕੀਟ ਉੱਤੇ ਗਈ। ਫਿਰ ਜਦੋਂ ਇੱਥੇ ਗਈ, ਫਿਰ ਉਹਨਾਂ ਨੇ ਜਾ ਕੇ ਇੱਥੇ ਆਪਣਾ ਪ੍ਰੋਫਿਟ ਬੁੱਕ ਕਰ ਲਿਆ, ਕਿਉਂਕਿ ਵਧੀਆ ਪ੍ਰੋਫਿਟ ਉਹਨਾਂ ਨੂੰ ਦਿਖਣ ਡਿਆ ਸੀ। ਸੋ ਇਸ ਕਰਕੇ ਥੋੜ੍ਹਾ ਜਿਹਾ ਮਾਰਕੀਟ ਫਿਰ ਥੱਲੇ ਆਈ, ਫਿਰ ਥੱਲੇ ਆਈ ਤੇ ਫਿਰ ਜਦੋਂ ਉਹਨਾਂ ਨੇ ਪਿਛਲਾ ਰਿਕਾਰਡ ਦੇਖਿਆ ਕਿ ਮਾਰਕੀਟ ਦੇ ਵਿੱਚ ਦੋ ਵੱਡੇ ਮੂਵ ਆ ਚੁੱਕੇ ਆ, ਥੱਲੇ ਮਾੜੀ ਜਿਹੀ ਗਈ ਆ, ਪਰ ਉਤਲੇ ਜਿਹੜੇ ਆ ਨਾ ਦੋ ਵੱਡੇ ਮੂਵ ਆ ਚੁੱਕੇ ਆ। ਸੋ ਇੱਥੇ ਫਿਰ ਕੋਈ ਪੈਟਰਨ ਬਣਿਆ, ਉਹਨਾਂ ਨੇ ਉੱਤੇ ਵਾਸਤੇ ਐਂਟਰੀ ਕੀਤੀ, ਫਿਰ ਉੱਤੇ ਚੱਲ ਗਈ। ਸੋ ਸਿੰਪਲ ਜਿਹੀ ਗੱਲ ਆ, ਜਦੋਂ ਦੇਖੋ ਉੱਤੇ ਜਾਣ ਡਈ ਆ, ਉਦੋਂ ਪੈਸਾ ਲੱਗਾ ਹੋਇਆ ਲੋਕਾਂ ਦਾ। ਜਦੋਂ ਦੇਖੋ ਥੋੜ੍ਹਾ ਜਿਹਾ ਥੱਲੇ ਆਉਣ ਡਈ ਆ, ਉਦੋਂ ਉਹਨਾਂ ਨੇ ਆਪਣਾ ਪ੍ਰੋਫਿਟ ਬੁੱਕ ਕਰ ਲਿਆ, ਟ੍ਰੇਡ ਐਗਜ਼ਿਟ ਕਰ ਲਿਆ, ਆਪਣੇ ਪੈਸੇ ਕੱਢ ਲਿਆ। ਜਦੋਂ ਫਿਰ ਉੱਤੇ ਜਾਣ ਡਈ ਆ, ਫਿਰ ਉਹਨਾਂ ਨੇ ਪੈਸਾ ਲਾਇਆ ਤੇ ਜਦੋਂ ਦੇਖੋ ਫਿਰ ਥੋੜ੍ਹਾ ਜਿਹਾ ਥੱਲੇ ਆਈ, ਫਿਰ ਉਹਨਾਂ ਨੇ ਆਪਣਾ ਪੈਸਾ ਕੱਢ ਲਿਆ। ਸਿੰਪਲ। ਹੁਣ ਇਹਦੇ ਵਿੱਚ ਆਪਾਂ ਟ੍ਰੇਡ ਕਰਨੀ ਕਿਵੇਂ ਆ? ਇਹਦੇ ਵਿੱਚ ਦੇਖੋ, ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ ਕਿ ਸਪੋਰਟ ਤੋਂ ਮਾਰਕੀਟ ਨੂੰ ਆਪਾਂ ਚੱਲਣ ਦੇਣਾ। ਸਪੋਰਟ ਤੋਂ ਮਾਰਕੀਟ ਚੱਲੀ, ਉੱਥੋਂ ਤੱਕ ਆ ਗਈ, ਇੱਥੇ ਕਿਸੇ ਨੇ ਪ੍ਰੋਫਿਟ ਬੁੱਕ ਕਰ ਲਿਆ, ਠੀਕ ਹੈ। ਹੁਣ ਜਦੋਂ ਦੇਖੋ ਮਾਰਕੀਟ ਥੋੜ੍ਹਾ ਜਿਹਾ ਥੱਲੇ ਜਾਂਦੀ ਆ ਤੇ ਇੱਥੇ ਆਣ ਕੇ ਕੋਈ ਪੈਟਰਨ ਬਣਾਉਂਦੀ, ਕੋਈ ਕੈਂਡਲਸਟਿਕ ਪੈਟਰਨ ਬਣਾਉਂਦੀ ਹੈ, ਹੈਮਰ ਬਣ ਗਿਆ, ਇਨਵਰਟਡ ਹੈਮਰ ਬਣ ਗਿਆ, ਫਿਰ ਆਪਾਂ ਜੇ ਐਂਟਰੀ ਕਰਦੇ ਹਾਂ ਤੇ ਉਹ ਆਪਣੀ ਟ੍ਰੇਡ ਮੰਨੀ ਜਾਂਦੀ ਹੈ ਕਿ ਆਪਾਂ Price Action ਦੇ ਨਾਲ ਟ੍ਰੇਡ ਕੀਤੀ। ਇੱਥੋਂ ਜ਼ਿਆਦਾ ਲੋਕਾਂ ਨੇ ਐਂਟਰੀ ਕਰਨੀ ਸੀ, ਇੱਥੇ ਸਟਾਪ ਲੋਸ ਬਣਦਾ ਤੁਹਾਡਾ ਛੋਟਾ ਤੇ ਪ੍ਰੋਫਿਟ ਇੱਥੋਂ ਤੁਹਾਨੂੰ ਮਿਲਣਾ ਸੀ ਵੱਡਾ, ਕਿਉਂਕਿ ਤੁਸੀਂ Price Action ਦੇ ਨਾਲ, ਜਿਹੜਾ ਮਾਰਕੀਟ ਦੇ ਚੱਲਣ ਦਾ ਤਰੀਕਾ, ਉਹਦੇ ਨਾਲ ਐਂਟਰੀ ਕੀਤੀ, ਉਹਦੀ ਚਾਲ ਦੇ ਨਾਲ ਐਂਟਰੀ ਕਰ ਲਈ, ਠੀਕ ਹੈ। ਹੁਣ ਦੁਬਾਰਾ ਜਦੋਂ ਥੱਲੇ ਆਈ, ਇੱਥੇ ਫੇਰ ਆਣ ਕੇ ਕੋਈ ਪੈਟਰਨ ਬਣੂਗਾ, ਪੈਟਰਨ ਬਣਿਆ, ਕੋਈ ਹੈਮਰ ਬਣ ਗਿਆ, ਇਨਵਰਟਡ ਹੈਮਰ ਬਣ ਗਿਆ, ਉਹਨੂੰ ਦੇਖ ਕੇ ਉਹਦਾ ਹਾਈ ਬ੍ਰੇਕ ਹੋਣ 'ਤੇ ਤੁਸੀਂ ਐਂਟਰੀ ਕਰ ਲਈ, ਫਿਰ ਤੁਹਾਨੂੰ ਛੋਟੇ ਜਿਹੇ ਸਟਾਪ ਲੋਸ 'ਤੇ ਵੱਡਾ ਪ੍ਰੋਫਿਟ ਹੋ ਗਿਆ। ਸੋ ਇਸ ਤਰ੍ਹਾਂ ਤੁਸੀਂ ਟ੍ਰੇਡ ਕਰ ਸਕਦੇ ਜੋ ਆਪਣਾ Price Action ਦੇ ਨਾਲ ਅਪ ਟ੍ਰੈਂਡ ਦੇ ਵਿੱਚ, ਠੀਕ ਹੈ। ਸੋ ਇੱਥੇ ਤੁਹਾਨੂੰ ਨਾ ਸਪੋਰਟ ਦਿਖਣਗੇ, ਇੱਥੇ ਸਪੋਰਟ ਹੋਣਗੇ। ਇਹ ਸਪੋਰਟ ਜਿਹੜੇ ਆ ਨਾ ਆਪਣੇ ਸਟ੍ਰੇਟ ਲਾਈਨ ਦੇ ਵੀ ਹੋ ਸਕਦੇ ਆ, ਹੋਰੀਜੈਂਟਲ ਲਾਈਨ ਹੋ ਗਈ, ਸਿੱਧੀ ਲਾਈਨ, ਤੇ ਜਾਂ ਫਿਰ ਦੇਖੋ ਟ੍ਰੈਂਡ ਲਾਈਨ ਦਾ ਵੀ ਸਪੋਰਟ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਕਿਸੇ ਵੀ ਪ੍ਰਕਾਰ ਦਾ ਸਪੋਰਟ ਹੈ, ਚਾਹੇ ਟ੍ਰੈਂਡ ਲਾਈਨ ਦਾ, ਚਾਹੇ ਆਪਣਾ ਮੰਨ ਲਓ ਕਿ ਸਟ੍ਰੇਟ ਲਾਈਨ, ਹੋਰੀਜੈਂਟਲ ਲਾਈਨ ਦਾ। ਤੇ ਜੇ ਉਹਦੇ ਉੱਤੇ ਆਣ ਕੇ ਜਦੋਂ ਥੋੜ੍ਹਾ ਜਿਹਾ ਥੱਲੇ ਆਉਂਦੀ ਹੈ, ਉਹਦੇ ਉੱਤੇ ਆਣ ਕੇ ਜੇ ਕੋਈ ਪੈਟਰਨ ਬਣਦਾ ਆ, ਆਪਣਾ ਹੈਮਰ ਬਣਦਾ, ਇਨਵਰਟਡ ਹੈਮਰ ਬਣਦਾ, ਸੋ ਉਹਦਾ ਹਾਈ ਬ੍ਰੇਕ ਹੋਣ 'ਤੇ ਆਪਾਂ ਇਹਦੇ ਵਿੱਚ ਐਂਟਰੀ ਕਰ ਸਕਦੇ ਹਾਂ। ਸੋ ਇਹ ਆਪਣਾ Price Action ਦੇ ਨਾਲ ਟ੍ਰੇਡ ਕਰਨ ਦਾ ਤਰੀਕਾ ਉੱਤੇ ਵਾਸਤੇ। ਹੁਣ ਆਪਾਂ ਥੱਲੇ ਵਾਸਤੇ ਸਮਝਾਂਗੇ, ਉਸ ਤੋਂ ਬਾਅਦ ਆਪਾਂ ਦੇਖਾਂਗੇ ਚਾਰਟ 'ਤੇ ਵੀ ਜਾ ਕੇ। ਸੋ ਥੱਲੇ ਵਾਸਤੇ ਕਿਵੇਂ, ਇਹ ਆਪਾਂ ਸਮਝ ਲੈਂਦੇ ਹਾਂ। ਸੋ ਦੇਖੋ, ਆਹ ਹੈ ਆਪਣਾ ਰੈਜ਼ਿਸਟੈਂਸ, ਰੈਜ਼ਿਸਟੈਂਸ ਹੋ ਗਿਆ। ਹੁਣ ਮਾਰਕੀਟ ਰੈਜ਼ਿਸਟੈਂਸ ਦੇ ਕੋਲ ਆ। ਹੁਣ ਇੱਥੋਂ ਜ਼ਿਆਦਾ ਲੋਕ ਕੀ ਕਰਨਗੇ, ਉੱਤੇ ਵਾਸਤੇ ਟ੍ਰੇਡ ਕਰਨਗੇ ਜਾਂ ਫਿਰ ਥੱਲੇ ਵਾਸਤੇ? ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰੈਜ਼ਿਸਟੈਂਸ ਤੋਂ ਮਾਰਕੀਟ ਦੇ ਥੱਲੇ ਆਉਣ ਦੇ ਜਿਹੜੇ ਚਾਂਸ ਉਹ 90% ਆ, ਸਪੋਰਟ ਤੋਂ ਮਾਰਕੀਟ ਦੇ ਉੱਤੇ ਜਾਣ ਦੇ ਚਾਂਸ 90% ਆ। ਸਪੋਰਟ ਨੂੰ ਬ੍ਰੇਕ ਕਰਨ ਦੇ ਚਾਂਸ 10% ਹੁੰਦੇ ਆ, ਰੈਜ਼ਿਸਟੈਂਸ ਨੂੰ ਬ੍ਰੇਕ ਕਰਨ ਦੇ ਜਿਹੜੇ ਚਾਂਸ 10% ਹੁੰਦੇ ਆ। ਸੋ ਜ਼ਿਆਦਾ ਲੋਕ ਇੱਥੋਂ ਕੀ ਕਰਨਗੇ? ਥੱਲੇ ਵਾਸਤੇ ਟ੍ਰੇਡ ਕਰਨਗੇ। ਥੱਲੇ ਵਾਸਤੇ ਟ੍ਰੇਡ ਕੀਤੀ, ਮਾਰਕੀਟ ਥੱਲੇ ਆਈ, ਉਸ ਤੋਂ ਬਾਅਦ ਫਿਰ ਉੱਤੇ ਗਈ, ਫਿਰ ਥੱਲੇ ਆਈ, ਫਿਰ ਉੱਤੇ ਗਈ, ਫਿਰ ਥੱਲੇ ਆਈ, ਫਿਰ ਉੱਤੇ ਗਈ, ਫਿਰ ਥੱਲੇ ਆਈ। ਇਸ ਪ੍ਰਕਾਰ ਮਾਰਕੀਟ ਚੱਲਦੀ ਹੈ। ਹੁਣ ਇਹਦੇ ਵਿੱਚ ਤੁਸੀਂ ਦੇਖੋ, ਜ਼ਿਆਦਾ ਲੋਕਾਂ ਨੇ ਇੱਥੋਂ ਐਂਟਰੀ ਕੀਤੀ, ਮਾਰਕੀਟ ਥੱਲੇ ਆ ਗਈ, ਥੱਲੇ ਆ ਗਈ ਇੱਥੋਂ ਤੱਕ, ਤੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਦੇਖਿਆ ਕਿ ਯਾਰ ਪ੍ਰੋਫਿਟ ਬਹੁਤ ਵਧੀਆ ਹੋਣ ਡਿਆ, ਤੇ ਉਹਨਾਂ ਨੇ ਆਪਣਾ ਪ੍ਰੋਫਿਟ ਲੈ ਕੇ ਨਿਕਲ ਗਏ। ਆਪਣਾ ਉਹਨਾਂ ਨੇ ਪੈਸਾ ਕੱਢ ਲਿਆ ਮਾਰਕੀਟ ਚੋਂ। ਪੈਸਾ ਉਹਨਾਂ ਨੇ ਮਾਰਕੀਟ 'ਚ ਲਾਇਆ ਸੀ, ਇਸ ਕਰਕੇ ਮਾਰਕੀਟ ਥੱਲੇ ਆਈ। ਇਸ ਕਰਕੇ ਥੱਲੇ ਨਹੀਂ ਆਈ ਕਿ ਮਾਰਕੀਟ ਰੈਜ਼ਿਸਟੈਂਸ ਦੇ ਕੋਲ ਸੀ। ਜਦੋਂ ਮਾਰਕੀਟ ਦੇ ਵਿੱਚ ਪੈਸਾ ਲੱਗਦਾ, ਉਦੋਂ ਹੀ ਮਾਰਕੀਟ ਤੁਰਦੀ ਆ, ਪੈਸੇ ਤੋਂ ਬਿਨਾਂ ਨਹੀਂ ਤੁਰਦੀ। ਸੋ ਪੈਸਾ ਲੱਗਾ ਥੱਲੇ ਵਾਸਤੇ, ਥੱਲੇ ਆ ਗਈ, ਇੱਥੋਂ ਤੱਕ ਆ ਗਈ। ਹੁਣ ਉਹਨਾਂ ਨੇ ਆਪਣਾ ਪ੍ਰੋਫਿਟ ਬੁੱਕ ਕਰ ਲਿਆ ਤੇ ਥੋੜ੍ਹਾ ਜਿਹਾ ਉੱਤੇ ਚਲ ਗਈ, ਉੱਤੇ ਚਲ ਗਈ। ਤੇ ਫਿਰ ਦੁਬਾਰਾ ਜਦੋਂ ਇੱਥੇ ਦੇਖਿਆ ਉਹਨਾਂ ਨੇ ਕੋਈ ਪੈਟਰਨ ਬਣਦਾ ਹੋਇਆ, ਫਿਰ ਪੈਸਾ ਲੱਗਾ, ਫਿਰ ਥੱਲੇ ਆਈ, ਫਿਰ ਪ੍ਰੋਫਿਟ ਬੁੱਕ ਕੀਤਾ, ਫਿਰ ਥੋੜ੍ਹਾ ਜਿਹਾ ਉੱਤੇ ਗਈ, ਫਿਰ ਇੱਥੇ ਆਣ ਕੇ ਕੋਈ ਪੈਟਰਨ ਬਣਿਆ, ਫਿਰ ਉਸ ਤੋਂ ਬਾਅਦ ਥੱਲੇ ਆਈ।
ਸੋ ਇਸ ਤਰੀਕੇ ਦੇ ਨਾਲ ਡਾਊਨ ਟ੍ਰੈਂਡ ਦੇ ਵਿੱਚ ਮਾਰਕੀਟ ਚੱਲਦੀ ਆ, ਥੱਲੇ ਨੂੰ ਇਸ ਤਰੀਕੇ ਦੇ ਨਾਲ ਚੱਲਦੀ ਆ। ਹੁਣ ਇਹਦੇ ਵਿੱਚ ਜੇ ਤੁਸੀਂ ਮੰਨ ਲਓ Price Action ਦੇ ਨਾਲ ਟ੍ਰੇਡ ਕਰਨੀ, ਕਿਵੇਂ ਕਰਨੀ ਆ? Price Action ਦੇ ਵਿੱਚ ਕੀ ਕਰਨਾ ਹੁੰਦਾ? Sell on rise. ਹੁਣ ਦੇਖੋ ਇੱਥੋਂ ਮਾਰਕੀਟ ਥੱਲੇ ਗਈ ਆ ਤੇ ਫਿਰ ਜਿਹੜੇ ਉੱਤੇ ਗਈ, ਇਹਨੂੰ ਆਪਾਂ ਕਹਿੰਦੇ ਰਾਈਜ਼। ਇਹ ਹੋ ਗਿਆ ਰਾਈਜ਼। ਰਾਈਜ਼ ਮਤਲਬ ਕਿ ਜਿਸ ਤਰ੍ਹਾਂ ਆਪਾਂ ਪੰਜਾਬੀ 'ਚ ਕਹਿੰਦੇ ਨੇ ਟੀਸੀ ਵਾਲਾ ਬੇਰ, ਕਿ ਟੀਸੀ ਤੋਂ ਸੁੱਟਣਾ, ਇਹ ਹੁੰਦਾ ਟੀਸੀ ਤੋਂ ਥੱਲੇ ਸੁੱਟਣਾ। ਸੋ ਰਾਈਜ਼ ਹੈ ਟੌਪ। ਸੋ ਜਦੋਂ ਦੇਖੋ ਥੱਲੇ ਆ ਗਈ, ਉੱਤੇ ਗਈ ਤੇ ਇੱਥੇ ਆਣ ਕੇ ਇੱਥੇ ਦੇਖੋ ਇੱਕ ਟ੍ਰੈਂਡ ਲਾਈਨ ਦਾ ਤੁਹਾਨੂੰ ਰੈਜ਼ਿਸਟੈਂਸ ਮਿਲ ਸਕਦਾ ਹੈ, ਜਾਂ ਫਿਰ ਦੇਖੋ ਹੌਰੀਜੈਂਟਲ ਲਾਈਨ ਤੇ ਰੈਜ਼ਿਸਟੈਂਸ ਹੋ ਸਕਦੇ ਇੱਥੇ। ਸੋ ਜਦੋਂ ਵੀ ਦੇਖੋ ਉਹਨਾਂ ਦੇ ਕੋਲ ਜਾਂਦੀ ਆ, ਜਦੋਂ ਮਾੜਾ ਜਿਹਾ ਉੱਤੇ ਨੂੰ ਗਈ ਉਹਨਾਂ ਦੇ ਕੋਲ ਜਾਂਦੀ ਆ, ਤੇ ਕੋਈ ਉੱਥੇ ਜਾ ਕੇ ਆਪਣਾ 5 ਮਿੰਟ ਟਾਈਮ ਫਰੇਮ ਤੇ, 15 ਮਿੰਟ ਟਾਈਮ ਫਰੇਮ ਤੇ, ਕੋਈ ਵੀ ਕਿਸੇ ਵੀ ਟਾਈਮ ਫਰੇਮ ਤੇ ਤੁਸੀਂ ਟ੍ਰੇਡ ਕਰਨ ਡਏ ਜੋ, ਉਸ ਟਾਈਮ ਫਰੇਮ ਤੇ ਤੁਸੀਂ ਦੇਖ ਸਕਦੇ ਜੋ। ਜੇ ਕੋਈ ਮੰਨ ਲਓ ਇੱਥੇ ਆਣ ਕੇ ਪੈਟਰਨ ਬਣਦਾ ਥੱਲੇ ਵਾਸਤੇ, ਕੋਈ ਸ਼ੂਟਿੰਗ ਸਟਾਰ ਬਣ ਗਿਆ, ਕੋਈ ਹੈਂਗਿੰਗ ਮੈਨ ਬਣ ਗਿਆ, ਫਿਰ ਤੁਸੀਂ ਥੱਲੇ ਵਾਸਤੇ ਇੱਥੋਂ ਟ੍ਰੇਡ ਕਰ ਸਕਦੇ ਜੋ। ਇੱਥੋਂ ਟ੍ਰੇਡ ਕਰਨੀ ਆ ਤੇ ਇੱਥੇ ਜਾ ਕੇ ਪ੍ਰੋਫਿਟ ਬੁੱਕ ਕਰ ਲੈਣਾ। ਫਿਰ ਤੁਸੀਂ ਜਦੋਂ ਫਿਰ ਰੈਜ਼ਿਸਟੈਂਸ ਕੋਲ ਜਾਊਗੀ, ਕੋਈ ਪੈਟਰਨ ਬਣੂਗਾ, ਫਿਰ ਟ੍ਰੇਡ ਕਰਨੀ, ਫਿਰ ਇੱਥੇ ਜਾ ਕੇ ਪ੍ਰੋਫਿਟ ਬੁੱਕ ਕਰ ਲੈਣਾ। ਸੋ ਇਹ ਤੁਹਾਡਾ ਹੋ ਗਿਆ ਕਿ Price Action ਦੇ ਨਾਲ ਟ੍ਰੇਡ ਕਰਨਾ। ਇਹ ਤੁਸੀਂ ਜਿਵੇਂ ਮਾਰਕੀਟ ਚੱਲਦੀ ਆ, ਮਾਰਕੀਟ ਦੇ ਨਾਲ ਚੱਲਣ ਡਏ ਜੋ। ਹੁਣ ਜੇ ਤੁਸੀਂ ਮਾਰਕੀਟ ਦੇ ਨਾਲ ਚੱਲੋਗੇ ਤੇ ਕੀ ਹੋਊਗਾ? ਪ੍ਰੋਫਿਟ ਹੋਊਗਾ। ਮਾਰਕੀਟ ਦੀ ਚਾਲ ਦੇ ਨਾਲ ਜੇ ਤੁਸੀਂ ਚੱਲੋਗੇ ਤਾਂ ਕੀ ਹੋਊਗਾ? ਪ੍ਰੋਫਿਟ ਹੋਊਗਾ ਵੱਡੇ, ਸਟਾਪ ਲੋਸ ਹੋਣਗੇ ਬਹੁਤ ਛੋਟੇ। ਸੋ ਇੱਥੇ ਤੁਸੀਂ ਮਾਰਕੀਟ ਦੇ ਨਾਲ ਚੱਲਣ ਡੇ ਜੋ, ਇਹ ਤਰੀਕਾ ਮਾਰਕੀਟ ਦਾ। ਸੋ ਇਹ ਚੀਜ਼ਾਂ ਆਪਾਂ ਸਮਝ ਲਿਆ ਕਿ ਆਪਾਂ ਕਿਵੇਂ ਇਹਦੇ ਵਿੱਚ ਟ੍ਰੇਡ ਕਰਨੀ ਆ। ਸੋ ਹੁਣ ਦੇਖੋ ਆਪਾਂ ਇਹ ਸਮਝਦੇ ਹਾਂ ਚਾਰਟ ਤੇ ਜਾ ਕੇ ਕਿ ਚਾਰਟ ਤੇ Price Action ਆਪਾਂ ਕਿਵੇਂ ਆਇਡੈਂਟੀਫਾਈ ਕਰ ਸਕਦੇ ਹਾਂ। ਸੋ ਚਾਰਟ ਤੇ ਦੇਖੋ ਸਭ ਤੋਂ ਪਹਿਲੀ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਦੇਖੋ ਆਪਣੇ ਹੁੰਦੇ ਆ ਹਰੇ ਕੈਂਡਲ, ਇਹਨਾਂ ਦੇ ਨਾਲ ਲਾਈਨ ਉੱਤੇ ਜਾਂਦੀ ਹੈ ਤੇ ਜਿਹੜੇ ਲਾਲ ਕੈਂਡਲ ਹੁੰਦੇ ਇਹਨਾਂ ਦੇ ਨਾਲ ਲਾਈਨ ਥੱਲੇ ਆਉਂਦੀ ਹੈ। ਜਿਹੜੀ ਆਪਾਂ Price Action ਵਾਲੀ ਲਾਈਨ ਦੀ ਗੱਲ ਕਰਨ ਡਏ ਸੀ ਨਾ ਕਿ Price Action ਇੱਦਾਂ ਮੂਵ ਕਰਦੀ ਮਾਰਕੀਟ ਹੈ ਨਾ, ਤੇ ਡਾਊਨ ਟ੍ਰੈਂਡ ਵਿੱਚ ਇੱਦਾਂ ਕਰਦੀ ਹੈ। ਸੋ ਉਹ ਜਿਹੜੀ ਲਾਈਨ ਆਪਾਂ ਬਣਾਉਣ ਡਏ ਸੀ ਉਹਦੇ ਵਿੱਚ ਇਹ ਸਮਝਣ ਦੀ ਲੋੜ ਹੈ ਮੋਟੀ ਮੋਟੀ ਕਿ ਹਰੇ ਕੈਂਡਲ ਜਦੋਂ ਬਣਦੇ ਉਦੋਂ ਉੱਤੇ ਗਈ ਆ, ਜਦੋਂ ਲਾਲ ਕੈਂਡਲ ਬਣੇ ਉਦੋਂ ਥੱਲੇ ਆਈ ਆ, ਜਦੋਂ ਫਿਰ ਹਰੇ ਕੈਂਡਲ ਬਣੇ ਫਿਰ ਉੱਤੇ ਗਈ ਆ, ਜਦੋਂ ਲਾਲ ਕੈਂਡਲ ਬਣੇ ਫਿਰ ਥੱਲੇ ਆਈ ਆ। ਸਿੰਪਲ ਜਿਹਾ ਗੇਮ ਆ। ਸੋ ਹੁਣ Price Action ਦੇ ਵਿੱਚ ਆਪਾਂ ਕੀ ਸਮਝਣਾ, ਸਭ ਤੋਂ ਪਹਿਲੀ ਚੀਜ਼ ਇਹ ਆ। ਸੋ ਇੱਕ ਹੋਰ ਚੀਜ਼ ਹੈ, ਤੁਹਾਨੂੰ ਨਾ ਮੈਂ ਸਿੰਪਲ ਕਰਕੇ ਦਿਖਾ ਦਿੰਦੇ ਆਪਾਂ ਲਾਈਨ ਵਾਲਾ ਚਾਰਟ, ਕਿਉਂਕਿ ਬਹੁਤ ਸਾਰੇ ਵੀਰਾਂ ਭੈਣਾਂ ਨੂੰ ਫਿਰ ਵੀ ਸਮਝ ਨਹੀਂ ਆਊਗਾ। ਸੋ ਲਾਈਨ ਵਾਲਾ ਚਾਰਟ ਆਪਾਂ ਕਰ ਦਿੰਦੇ ਹਾਂ। ਸੋ ਲਾਈਨ ਵਾਲਾ ਚਾਰਟ ਕਰ ਲਿਆ ਆਪਾਂ, ਠੀਕ ਹੈ, ਲਾਈਨ ਵਾਲਾ ਚਾਰਟ ਕਰ ਲਿਆ। ਸੋ ਲਾਈਨ ਵਾਲੇ ਚਾਰਟ ਤੋਂ ਆਪਾਂ ਨੂੰ ਦੇਖੋ ਪਤਾ ਲੱਗ ਜੂਗਾ। ਹੁਣ ਦੇਖੋ ਇੱਥੋਂ ਦੇਖੋ ਉੱਤੇ ਗਈ ਮਾਰਕੀਟ, ਥੱਲੇ ਆਈ, ਫਿਰ ਉੱਤੇ ਗਈ, ਫਿਰ ਥੱਲੇ ਆਈ। ਹੁਣ ਇੱਥੇ ਦੇਖੋ ਮਾਰਕੀਟ ਨੇ ਕਲੀਅਰ ਕਰਤਾ, ਆਪਾਂ ਨੂੰ ਦੱਸਤਾ ਕਿ ਟ੍ਰੈਂਡ ਕੀ ਆ, ਕਿਵੇਂ। ਦੇਖੋ ਪਹਿਲਾ ਹਾਈ ਕਿੱਥੇ ਆ? ਉੱਤੇ ਆ, ਦੂਜਾ ਹਾਈ ਥੱਲੇ ਆ, ਪਹਿਲਾ ਲੋ ਦੇਖੋ ਆ ਤੇ ਇੱਥੋਂ ਮਤਲਬ ਕਿ ਜਦੋਂ ਬ੍ਰੇਕ ਹੋ ਗਿਆ ਤੇ ਨਵਾਂ ਲੋ ਬਣ ਗਿਆ। ਸੋ ਪਹਿਲਾ ਲੋ ਆ, ਦੂਜਾ ਲੋ ਥੱਲੇ, ਪਹਿਲਾ ਹਾਈ ਇੱਥੇ, ਦੂਜਾ ਹਾਈ ਉੱਤੋਂ ਥੱਲੇ। ਸੋ ਕੀ ਹੋ ਗਿਆ ਇੱਥੇ? ਡਾਊਨ ਟ੍ਰੈਂਡ ਦਾ Price Action, ਕਿ ਮਾਰਕੀਟ ਇੱਥੋਂ ਕੀ ਕਰੂਗੀ? ਥੱਲੇ ਜਾ ਸਕਦੀ ਹੈ। ਸੋ ਉਸ ਤੋਂ ਬਾਅਦ ਤੁਸੀਂ ਦੇਖੋ ਥੱਲੇ ਹੀ ਗਈ। ਪਰ ਟ੍ਰੇਡ ਆਪਾਂ ਕਿਵੇਂ ਕਰਨੀ ਸੀ ਇਹਦੇ ਵਿੱਚ?
ਟ੍ਰੇਡ ਆਪਾਂ ਉਦੋਂ ਕਰਨੀ ਸੀ ਜਦੋਂ ਦੇਖੋ ਇਹਦੇ ਆਸ-ਪਾਸ ਫੇਰ ਆਉਂਦੀ। ਇੱਥੇ ਦੇਖੋ ਇਹਦੇ ਆਸ-ਪਾਸ ਆਈ, ਇੱਥੇ ਆਣ ਕੇ ਜਦੋਂ ਕੋਈ ਪੈਟਰਨ ਬਣਾਇਆ, ਉਹ ਤੋਂ ਬਾਅਦ ਆਪਾਂ ਥੱਲੇ ਵਾਸਤੇ ਟ੍ਰੇਡ ਕਰਨੀ ਸੀ। ਸਿੰਪਲ। ਇਹ ਕੈਂਡਲ ਸਟਿਕ ਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦਾ ਕਿਵੇਂ ਕਰਨੀ ਸੀ। ਆਪਾਂ ਕੈਂਡਲ ਸਟਿਕ ਤੇ ਆਉਣੇ ਆ, ਆਹ ਦੇਖ ਲਓ ਤੁਸੀਂ। ਇਹਦੇ ਵਿੱਚ ਸਿੰਪਲ ਜਿਹਾ ਤਰੀਕਾ ਦੇਖੋ, ਜਿਹੜੀ ਜਗ੍ਹਾ ਤੋਂ ਦੇਖੋ ਇੱਕ ਵਾਰ ਮਾਰਕੀਟ ਥੱਲੇ ਚਲ ਗਈ ਆ, ਇੱਥੋਂ ਚਲ ਗਈ ਇੱਕ ਵਾਰ ਥੱਲੇ, ਹੈ ਨਾ? ਇੱਕ ਵਾਰ ਥੱਲੇ ਚਲ ਗਈ, ਕੁਛ ਨਹੀਂ ਕਰਨਾ। ਦੂਜੀ ਵਾਰ ਜਦੋਂ ਥੱਲੇ ਜਾਣਾ, ਉਦੋਂ ਵੀ ਤੁਸੀਂ ਟ੍ਰੇਡ ਕਰ ਸਕਦੇ ਹੋ। ਜੇ ਜ਼ਿਆਦਾ ਸੇਵ ਕਰਨੀ, ਤੀਜੀ ਵਾਰ ਕਰ ਲਓ, ਪਰ ਦੂਜੀ ਵਾਰ ਵੀ ਕਰ ਸਕਦੇ ਹੋ। ਹੁਣ ਦੇਖੋ ਦੂਜੀ ਵਾਰ ਮਾਰਕੀਟ ਉਹਦੇ ਕੋਲ ਆਈ ਤੇ ਇੱਥੇ ਦੇਖੋ ਸ਼ੂਟਿੰਗ ਸਟਾਰ ਬਣਾਇਆ ਤੇ ਆਹ ਦੇਖੋ ਪਹਿਲਾ ਹਾਈ ਉੱਤੇ ਆ ਤੇ ਦੂਜਾ ਜਿਹੜਾ ਸ਼ੂਟਿੰਗ ਸਟਾਰ ਦਾ ਹਾਈ ਉਹ ਥੱਲੇ ਆ। ਸੋ ਇੱਥੋਂ ਆਪਾਂ ਨੂੰ ਕਲੀਅਰ ਉਹਨੇ ਕਰਤਾ ਕਿ ਇੱਥੋਂ ਡਾਊਨ ਟ੍ਰੈਂਡ ਉਹ ਬਣਾਉਣ ਵਾਲੀ ਆ, ਇੱਥੋਂ ਹੀ ਕਲੀਅਰ ਕਰਤਾ। ਸ਼ੂਟਿੰਗ ਸਟਾਰ ਬਣਾਇਆ। ਹੁਣ ਸ਼ੂਟਿੰਗ ਸਟਾਰ ਦਾ ਦੇਖੋ ਜਿਵੇਂ ਹੀ ਲੋ ਬ੍ਰੇਕ ਹੁੰਦਾ, ਉਦੋਂ ਆਪਾਂ ਇਹਦੇ ਵਿੱਚ ਐਂਟਰੀ ਕਰਨੀ ਸੀ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਸੀ। ਸੋ ਇਹ ਜਿਹੜਾ ਚੀਜ਼ ਹੈ ਨਾ, ਜੇ ਆਪਾਂ Price Action ਦੇ ਨਾਲ ਟ੍ਰੇਡ ਕਰਦੇ ਹਾਂ, ਆਹ ਚੀਜ਼ ਹੁੰਦੀ ਆ। ਪ੍ਰੋਫਿਟ ਦੇਖੋ ਕਿੱਡਾ ਵੱਡਾ, ਸਟਾਪ ਲਾਸ ਦੇਖੋ ਕਿੰਨਾ ਛੋਟਾ ਹੈ। ਇਹ Price Action ਦਾ ਜਾਦੂ ਆ। ਸੋ ਪਹਿਲਾ ਹਾਈ ਉੱਤੇ ਹੋਣਾ ਚਾਹੀਦਾ, ਦੂਜਾ ਹਾਈ ਥੱਲੇ ਹੋਣਾ ਚਾਹੀਦਾ, ਜਿਹੜਾ ਆਪਣਾ ਪੈਟਰਨ ਬਣਿਆ। ਸੋ ਜਦੋਂ ਉਹਦਾ ਲੋ ਬ੍ਰੇਕ ਹੁੰਦਾ ਹੈ, ਉਹਦੇ ਹਾਈ ਦਾ ਸਟਾਪ ਲਾਸ ਲਾ ਕੇ ਆਪਾਂ ਟ੍ਰੇਡ ਕਰ ਸਕਦੇ ਹਾਂ। ਇਹ ਆਪਣੀ ਹੋ ਗਈ Price Action ਦੇ ਨਾਲ ਟ੍ਰੇਡ। ਹੁਣ ਇਹਦਾ ਦੇਖੋ ਆਪਣੀ ਹੋ ਗਈ ਡਾਊਨ ਟ੍ਰੈਂਡ ਦੇ ਵਿੱਚ, ਅਪ ਟ੍ਰੈਂਡ ਦੇ ਵਿੱਚ ਕਿਵੇਂ ਕਰਨੀ ਆ? ਸੋ ਅਪ ਟ੍ਰੈਂਡ ਦੇ ਵਿੱਚ ਦੇਖੋ ਸਿੰਪਲ ਆ। ਮਾਰਕੀਟ ਦੇਖੋ ਆਪਾਂ ਨੂੰ ਵੱਡਾ ਮੂਵ ਦੇਣ ਤੋਂ ਪਹਿਲਾਂ ਹੀ ਦੱਸ ਜਾਂਦੀ ਹੈ ਕਿ ਵੱਡਾ ਮੂਵ ਆਊਗਾ ਕਿ ਨਹੀਂ ਆਊਗਾ। ਹੁਣ ਦੇਖੋ ਇੱਥੇ ਕਿ ਇੱਥੋਂ ਦੇਖੋ ਪਹਿਲੋਂ ਮਾਰਕੀਟ ਉੱਤੇ ਗਈ ਹੈ ਨਾ, ਤੇ ਹੁਣ ਦੇਖੋ ਦੂਜੀ ਵਾਰ ਮਾਰਕੀਟ ਇਹਦੇ ਕੋਲ ਆਈ ਤੇ ਜਿਹੜਾ ਦੇਖੋ ਪਹਿਲਾ ਲੋ ਸੀ ਨਾ, ਉਹਨੂੰ ਬ੍ਰੇਕ ਨਹੀਂ ਕੀਤਾ। ਆਹ ਦੇਖੋ ਜਿਹੜਾ ਦੂਜਾ ਲੋ ਹੈ ਉੱਤੇ ਆ, ਪਹਿਲਾ ਲੋ ਥੱਲੇ ਆ, ਦੂਜਾ ਲੋ ਉੱਤੇ ਆ, ਠੀਕ ਹੈ। ਪਹਿਲਾ ਹਾਈ ਆ, ਦੂਜਾ ਹਾਈ ਉਤੋਂ ਵੀ ਉੱਤੇ ਆ। ਕੀ ਬਣ ਗਿਆ ਇੱਥੇ? ਕੀ ਕਹਿੰਦਾ Price Action? ਮਾਰਕੀਟ ਉੱਤੇ ਜਾਊਗੀ, ਕਿਉਂਕਿ ਇਹਦੇ ਵਿੱਚ ਦੇਖੋ ਲੋ ਬ੍ਰੇਕ ਨਹੀਂ ਹੋਣ ਡੇ, ਹਾਈ ਨਵੇਂ ਨਵੇਂ ਬਣ ਡੇ, ਸੋ ਮਾਰਕੀਟ ਉੱਤੇ ਜਾਊਗੀ। ਤੇ ਕੀ ਹੋਇਆ ਉਸ ਤੋਂ ਬਾਅਦ? ਆ ਮਾਰਕੀਟ ਉੱਤੇ ਗਈ। ਸੋ ਕੀ ਕਰਨਾ ਤੁਸੀਂ? ਐਸ ਕੈਂਡਲ ਦਾ ਜਿਹੜਾ ਲੋ ਆ, ਸਟਾਪ ਲਾਸ ਲਾਓ ਤੇ ਇੱਥੇ ਦੇਖੋ ਹਾਈ ਬ੍ਰੇਕ ਹੋਣ ਤੇ ਐਂਟਰੀ ਕਰੋ ਤੇ ਫਿਰ ਉਸ ਤੋਂ ਬਾਅਦ ਟ੍ਰੇਲ ਕਰਕੇ ਤੁਸੀਂ ਇਹਦੇ ਵਿੱਚ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹੋ। ਸੋ ਸਿੰਪਲ ਜਿਹਾ ਤਰੀਕਾ, ਜਦੋਂ ਦੇਖੋ ਮਾਰਕੀਟ ਪਹਿਲੀ ਵਾਰ ਥੱਲੇ ਆਈ ਆ ਤੇ ਪਹਿਲਾ ਜਿਹੜਾ ਦੇਖੋ ਨੇ ਲੋ ਬਣਾਇਆ, ਤੇ ਜਦੋਂ ਦੂਜੀ ਵਾਰ ਥੱਲੇ ਆਉਂਦੀ ਆ, ਕੋਈ ਹਰਾ ਕੈਂਡਲ ਬਣਾਉਂਦੀ ਆ ਤੇ ਪਹਿਲੇ ਲੋ ਨੂੰ ਬ੍ਰੇਕ ਨਹੀਂ ਕਰਦੀ, ਪਹਿਲੇ ਲੋ ਤੋਂ ਦੂਜਾ ਲੋ ਉੱਤੇ ਰਹਿੰਦਾ ਹੈ ਤੇ ਪਹਿਲਾ ਜਿਹੜਾ ਹਾਈ ਹੁੰਦਾ ਹੈ ਉਸ ਤੋਂ ਦੂਜਾ ਹਾਈ ਉੱਤੇ ਰਹਿੰਦਾ, ਤੇ ਫਿਰ ਤੁਹਾਡਾ ਮਤਲਬ ਕਲੀਅਰ ਹੋ ਗਿਆ Price Action, up trend ਦਾ Price Action. ਮਾਰਕੀਟ ਫਿਰ ਕੀ ਕਰੂਗੀ? ਉੱਤੇ ਜਾਊਗੀ। ਸੋ ਇਸੇ ਤਰੀਕੇ ਨਾਲ ਇਸ ਛੋਟੀ ਜਿਹੀ ਚੀਜ਼ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮਾਰਕੀਟ ਨੇ ਕੀ ਕਰਨਾ ਅੱਗੇ, ਉੱਤੇ ਜਾਣਾ ਜਾਂ ਫਿਰ ਥੱਲੇ ਜਾਣਾ। ਤੇ ਇਹਨੂੰ ਦੇਖੋ, ਇਹ ਤਾਂ ਆਪਾਂ 5 ਮਿੰਟ ਟਾਈਮ ਫਰੇਮ ਦੀ ਗੱਲ ਕਰਨ ਦੇ ਹਾਂ, ਕਿਉਂਕਿ ਟ੍ਰੇਡ ਆਪਾਂ ਦੇਖੋ 5 ਮਿੰਟ ਦੇ ਟਾਈਮ ਫਰੇਮ ਤੇ ਕਰਨੀ ਹੁੰਦੀ, 15 ਮਿੰਟ ਦੇ ਟਾਈਮ ਫਰੇਮ ਤੇ ਕਰਨੀ ਹੁੰਦੀ ਹੈ। ਪਰ ਜੇ ਦੇਖੋ ਆਪਾਂ ਮਾਰਕੀਟ ਦਾ ਦੇਖਣਾ ਹੋਏ, ਓਵਰਆਲ ਸਟਰਕਚਰ ਦੇਖਣਾ ਹੋਏ, ਡੇ ਟਾਈਮ ਫਰੇਮ ਤੇ, ਵੀਕਲੀ ਟਾਈਮ ਫਰੇਮ ਤੇ, ਜਾਂ ਫਿਰ ਆਵਰਲੀ ਟਾਈਮ ਫਰੇਮ ਤੇ, 4 ਘੰਟੇ ਦੇ ਟਾਈਮ ਫਰੇਮ ਤੇ, ਸੋ ਉੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਦਿਨ ਦੇ ਵਿੱਚ ਮਾਰਕੀਟ ਕੀ ਕਰ ਸਕਦੀ ਹੈ Price Action ਦੇਖ ਕੇ। ਜਿਵੇਂ ਕਿ ਦੇਖੋ ਅੱਜ ਮੈਂ ਸਵੇਰੇ ਸਵੇਰੇ WhatsApp channel ਤੇ ਵੀਡੀਓ ਪਾਈ ਸੀ Price Action ਦੇਖ ਕੇ ਕਿ ਮਾਰਕੀਟ ਦੇ ਵਿੱਚ ਕੀ ਹੋ ਸਕਦਾ ਹੈ। ਸੋ Price Action ਕੀ ਕਹਿੰਦਾ ਸੀ? ਮਾਰਕੀਟ ਥੱਲੇ ਜਾ ਸਕਦੀ ਹੈ।
ਤੇ ਮਾਰਕੀਟ ਨੇ ਕੀ ਕੀਤਾ? ਮਾਰਕੀਟ ਥੱਲੇ ਗਈ। ਇੱਕ ਹੋਰ ਚੀਜ਼ ਮੈਂ ਆਖੀ ਸੀ Price Action ਵਾਲੀ ਵੀਡੀਓ ਦੇ ਵਿੱਚ ਕਿ ਮਾਰਕੀਟ ਗੈਪ ਡਾਊਨ ਓਪਨਿੰਗ ਹੋ ਸਕਦੀ ਹੈ, ਤੇ ਗੈਪ ਡਾਊਨ ਓਪਨਿੰਗ ਹੋਈ ਵੀ। ਸੋ Price Action ਤਾਂ ਦੇਖੋ ਪੂਰੀ ਪਰਫੈਕਟ ਚੀਜ਼ ਆ, ਜਿਹੜਾ ਆਪਾਂ ਨੂੰ ਮਾਰਕੀਟ ਦਾ ਨਾ ਮਾਰਕੀਟ ਦੇ ਵਿੱਚ ਅੱਗੇ ਕੀ ਹੋਣ ਵਾਲਾ ਪਹਿਲਾਂ ਦੱਸ ਦਿੰਦਾ। ਹੁਣ ਇੱਥੇ ਇਹਨੇ ਦੱਸਤਾ ਕਿ ਮਾਰਕੀਟ ਨੇ ਅੱਗੇ ਕੀ ਕਰਨਾ, ਉੱਤੇ ਜਾਣਾ, ਉੱਤੇ ਗਈ। ਹੁਣ ਇੱਥੇ ਦੇਖੋ ਇਹਨੇ ਦੱਸਤਾ, ਇੱਥੇ ਆਪਾਂ ਨੂੰ ਦੱਸਤਾ ਕਿ ਮਾਰਕੀਟ ਨੇ ਥੱਲੇ ਜਾਣਾ, ਥੱਲੇ ਗਈ। ਸੋ I hope ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ Price Action ਬਾਰੇ। ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ ਹੋਏ, ਸੋ ਤੁਸੀਂ ਕੀ ਕਰ ਸਕਦੇ ਜੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਸਵਾਲ ਪੁੱਛ ਸਕਦੇ ਜੋ। ਤੇ ਚਲੋ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।